ਉਹ ਪਾਣੀ ਤਾਂ ਲਿਆ ਦੇ ਹੁਣ, ਸੁੱਕੀ ਚਨਾਈ ਕਰੀ ਜਾਂਦੇ ਆ, ਪੀਣ ਨੂੰ ਤਾਂ ਲਿਆ ਦੇ ਨਾਲ ਕੁਛ।
ਲਿਆਉਣੀ ਆ, ਆਥਣੇ ਬਣਾ ਲਾਂਗੇ, ਹਾਲੇ ਕਿਹੜਾ ਦਿਨ ਸਿੱਪਣ ਲੱਗ ਰਿਹਾ ਹੈਗਾ ਬਾਏ।
ਸੱਪ, ਏਡਾ ਵੱਡਾ ਚਾਚੀ ਸੱਪ ਹੈ।
ਵੇ ਕਿੱਥੇ ਆ?
ਉੱਥੇ ਹੈ ਚਾਚੀ।
ਚੱਲ ਮੈਂ ਤੇਰੇ ਚਾਚੇ ਨੂੰ ਫੋਨ ਕਰਦੀ ਆਂਗੀ।
ਉਹ ਕੋਈ ਪਾ ਦੂ ਆਟੇ ਦੀ ਮੁੱਠੀ।
ਉਹ ਪਾ ਦੇਣਗੇ ਬਾਬਾ, ਪਾ ਦੇਣਗੇ। ਉੱਥੇ ਤਾਂ ਪਾਣੀ ਨਹੀਂ ਸੀ। ਚੱਲ ਬਾਬਾ, ਮਾਰ ਸੈਲਫ।
ਉਹ ਧੱਕਾ ਲਾ ਦੇ ਧੱਕਾ ਸੈਲ।
ਰੇ ਪਾਣੀ ਹੈ, ਸਪਰੇਅ ਪਾਣੀ ਹੈ, ਬੇਕਾਰ ਜਿਹਾ ਨੌਕਰ ਰੱਖ ਰੱਖਿਆ, ਨਾ ਕੰਮ ਤੇ ਆਵੇ ਨਾ ਜਾਵੇ। ਰਾਜ, ਰੋਟੀ ਲੈ ਕੇ ਆਓ, ਛੇਤੀ ਲਿਆਓ।
ਹਾਂਜੀ। ਲਿਆਉਣੇ ਜੀ, ਚੱਲ
ਲੈ ਮੰਜਾ ਡਾਉਣਾ ਮੈਂ ਬਾਹਰੇ, ਲਿਆ ਦੇ ਰੋਟੀ, ਛੇਤੀ ਲਿਆ ਦੀ ਮਾੜਾ ਜਿਹਾ।
ਆ ਗਈ ਜੀ।
ਮਾਰਤੀ ਨਿਕੰਮੇ ਨੌਕਰ ਨੇ, ਸਾਰਾ ਆਪੇ ਕਰਨਾ ਪੈ ਗਿਆ ਕੰਮ ਵੀ। ਘੰਟਾ ਲਾਤਾ ਰੋਟੀ ਤੇ ਵੀ, ਇੰਨਾ ਟਾਈਮ ਲਾਤਾ ਦੇਖ।
ਖਾ ਲਓ ਜੀ, ਕਿਉਂ ਹਰਖੇ ਫਿਰਦੇ ਹੋਗੇ?
ਲੈ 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 ਠੰਡੀ ਦਾਲ ਹੈ, ਠੰਡੀਆਂ ਰੋਟੀਆਂ ਨੇ, ਦੱਸ ਸਾਰਾ ਦੇ ਕੰਮ ਤਾਂ ਕਰਕੇ ਆਏ ਖੇਤ ਥੱਕੇ, ਦੱਸ।
ਕੀ ਹੋ ਗਿਆ? ਖਾ ਲੈ, ਖਾ ਲੈ, ਇੱਕ ਤਾਂ ਬੁੜਾ ਪਾਤਾ ਪੱਲੇ ਮੇਰੇ।
ਲੈ ਉਹ ਤੇਰੇ ਪੇਕਿਆਂ ਨੇ ਦੇਖਣਾ ਸੀ, ਮੈਂ ਥੋੜੀ ਦੇਖਣਾ ਸੀ।
ਖਾ ਲਾ ਹੁਣ, ਮੱਥਾ ਥੰਮਤਾ ਤੇਰਾ।
ਲੈ ਤੇ ਲੈ ਚੰਗੀਆਂ ਰੋਟੀਆਂ ਖਵਾਉਂਦੀ ਆ ਮੈਨੂੰ, ਦੇਖ ਲੋ।
ਲੋਹੜੀ ਤੇ ਜਾਣਾ ਨਾਲੇ ਮੈਂ ਪਿੰਡ।
ਕਿਹੜੀ ਲੋਹੜੀ? ਤੈਨੂੰ ਲੋਹੜੀ ਦੀ ਹੋਈ ਪਈ ਆ, ਖੇਤ ਤੈਨੇ ਨਹੀਂ ਗੁੱਲੀ ਡੰਡਾ ਹੋ ਰਿਹਾ, ਸਪਰੇਅ ਕਰਨਾ ਹੈ ਪਏ, ਰੇਹ ਪਾਇਆ ਪਿਆ।
ਫਿਰ ਮੈਂ ਕੀ ਕਰਾਂ ਤੇਰੇ ਗੁੱਲੀ ਡੰਡਿਆਂ ਦਾ?
ਹੋਰ ਤੂੰ ਕੱਲੀ ਜਾਏਂ, ਮੈਥੋਂ ਨਹੀਂ ਜਾਇਆ ਜੂਆ ਜਾਂਦਾ ਹੈਗਾ ਲੋਹੜੀ ਤੇ, ਤੈਨੂੰ ਦੱਸਾਂ।
ਮੈਂ ਲਿਜਾਂਦੀ ਵੀ ਨੀ ਤੈਨੂੰ, ਮੈਂ ਤਾਂ ਤੈਨੂੰ ਦੱਸਦੀ ਆ, ਮੈਂ ਕਿਹੜਾ ਤੈਨੂੰ ਐ ਕਿਹਾ ਵੀ ਤੂੰ ਨਾਲ ਚੱਲ।
ਫਿਰ ਮੈਨੂੰ ਕਾਹਨੂੰ ਪੁੱਛਣਾ ਸੀ, ਤੂੰ ਵਗ ਜਾਂਦੀ, ਕੱਲੀ ਵਗ ਜਾਂਦੀ।
ਹੋਰ ਲੈ ਜਾ ਤੈਨੂੰ ਬੁੜੇ ਖੁੰਡ ਨੂੰ ਨਾਲ
ਲੈ ਹੋਰ ਉਦੋਂ ਦੇਖਣਾ ਸੀ ਬੁੜਾ ਖੁੰਡਾ, ਹੁਣ ਤੈਨੂੰ ਦਿਖਦਾ ਹੈ। ਹੁਣ ਬੁੜਾ ਖੁੰਡਾ ਲੱਗਣ ਲੱਗ ਗਿਆ ਤੈਨੂੰ ਮੈਂ।
ਪਾਤਾ ਪੱਲੇ।
ਉਹ ਪਾਣੀ ਤਾਂ ਲਿਆ ਦੇ ਹੁਣ, ਸੁੱਕੀ ਚਨਾਈ ਕਰੀ ਜਾਂਦੇ ਆ, ਪੀਣ ਨੂੰ ਤਾਂ ਲਿਆ ਦੇ ਨਾਲ ਕੁਛ।
ਲਿਆਉਣੀ ਆ,
ਐਂ ਜੋ ਕਰਾ ਲੋ ਵਿਆਹ, ਕੀ ਦੱਸੋ ਟਿੰਡੀਆਂ ਲੈਣੀਆਂ ਨੇ ਵਿਆਹ ਕਰਾ ਕੇ।
ਲਓ ਜੀ।
ਉਹ ਨੌਕਰ ਜਾ ਰਿਹਾ ਕਿ ਆਇਆ ਨਹੀਂ ਅੱਜ?
ਆ ਰਿਹਾ ਹੈਗਾ,
ਦੇਖ ਤਾਂ ਲਿਆ ਨੇ ਹਰਾ ਹੁਰਾ ਪਾਇਆ ਕਿ ਨਾ ਪਾਇਆ ਨਹੀਂ।
ਦੇਖਦੀ ਹੈਗੀ। ਸਰੇਸ ਵੇ ਵੇ ਭਾਈ, ਰੋਟੀ ਖਾ ਲੈ।
ਭਾਈ ਰੋਟੀ ਖਾ ਲੈ। ਸੁਰੇਸ਼, ਸੁਰੇਸ਼।
ਹਾਂ ਚਾਚੀ।
ਸੁਣਦਾ ਨੀ ਭਾਈ ਤੈਨੂੰ?
ਸੁਣਦਾ ਤੀ ਚਾਚੀ, ਆ ਚੁੰਡੀ ਜੀ ਲਾਂਦਾ ਤੀ ਮਾੜੀ ਜੀ।
ਚੁੰਡੀ ਲਾਣਾ ਕਿ ਪੰਜੀਰੀ ਖਾਣਾ ਹੈ?
ਆ ਗਿਆ ਚਾਚੀ, ਲਾ ਲਾਂਗੇ।
ਚੱਕ ਤਾਂ ਨਾਲੇ।
ਚੱਲ ਆ ਗਿਆ ਚਾਚੀ।
ਬੋਲਦਾ ਹੈ, ਗੋਹਾ ਪੁੱਛ ਰਹੀ ਚੱਕਤਾ।
ਹਾਂ ਹਾਂ, ਚੱਕ ਤਾਂ ਚਾਚੀ।
ਮੂਲੀਆਂ ਵੀ ਖਾਸੀਆਂ ਹੋ ਰਹੀਆਂ ਨੇਗੀਆਂ, ਐ ਨਹੀਂ ਹੈਗਾ ਵੀ ਕਿਸੇ ਨੂੰ ਪਟਾਏ ਦਵਾਂ ਚਾਰ। ਵਧੀਆ ਐਂ ਪੱਕ ਜਾਣਗੀਆਂ ਇਹ। ਚੱਲ ਪਰੌਂਠੇ ਪਰਾਂਠੇ ਬਣਾ ਲਾਂਗੇ ਹੱਥ ਨੂੰ ਜੀ। ਜਾਂਦੀਆਂ ਨੇ। ਸੇਕਦੀ ਆ ਧੁੱਪ, ਇਹ ਕਿਹੜਾ ਮੱਚ ਜਾਣਾ, ਮਾੜੀ ਮੋਟੀ ਕੱਢਦਾ। ਕਈ ਦਿਨ ਹੋ ਗਏ ਜਮੀ ਨੀ ਸੂਰਜ ਦਿਖਾਉਂਦਾ ਹੈਗਾ। ਚੱਲ ਆਥਣੇ ਬਣਾ ਲਾਂਗੇ, ਹਾਲੇ ਕਿਹੜਾ ਦਿਨ ਸੀਪਣ ਲੱਗ ਰਿਹਾ ਹੈਗਾ। ਭਾਈ ਨਹੀਂ ਇਹਨੇ ਨਿੱਘ ਸੇਕ ਲਾਣੀ ਮਾੜੀ ਮੋਟੀ।
ਉਹ ਭੂਤ ਨਹੀਂ ਦੇ ਆ ਜਾ ਹੁਣ ਤੇਰਾ ਇਹਦਾ ਆ ਕੰਮ ਨਹੀਂ ਲੋਟ ਆਂਦਾ।
ਉਹ ਆ ਗਿਆ ਬਾਬਾ, ਆ ਗਿਆ।
ਆ ਜਾ ਯਾਰ।
ਆ ਗਿਆ। ਬਾਹਲਾ ਪ੍ਰੈਸ਼ਰ ਪੈ ਰਿਹਾ ਸੀ ਬਾਬਾ।
ਉਹ ਪ੍ਰੈਸ਼ਰ ਚੰਗੇ ਕੰਮ ਜਾਣਾ ਤੂੰ ਨਹੀਂ ਕੋਈ ਪਾ ਦੂ ਪਾ ਦਿਓ ਕੋਈ ਆਟੇ ਦੀ ਮੁੱਠੀ।
ਪਾ ਦੂਆ, ਪਾ ਦੂਆ, ਉਹ ਪਾ ਦੇਣਗੇ ਬਾਬਾ, ਪਾ ਦੇਣਗੇ। ਉੱਥੇ ਤਾਂ ਪਾਣੀ ਹੀ ਨਹੀਂ ਸੀ। ਚੱਲ ਬਾਬਾ, ਮਾਰ ਸੈਲਫ।
ਉਹ ਧੱਕਾ ਲਾ ਦੇ ਧੱਕਾ ਸੈਲਫ ਨੂੰ ਯਾਰ, ਚੰਗਾ ਬੁਲਟ ਲੈ ਰਿਹਾ ਮੈਂ, ਧੱਕਾ ਲਾ ਦੇ ਯਾਰ।
ਆ ਲਾਣਾ ਪਊਗਾ।
ਲਾ ਦੇ, ਲਾ ਦੇ, ਲਾ ਦੇ।
ਹੋ ਗਈ ਸਟਾਰਟ ਬਾਬਾ?
ਹੋਈ ਨਹੀਂ ਭਗਤਾ, ਇਹ ਕਿੱਕੇ ਮਾਰਨਾ ਲੱਗੀ ਤਾਂ ਬਣ ਗਿਆ ਹੋਏ, ਮੌਸਮ ਠੰਡੀ ਹੋ ਜਾਂਦੀ ਹੈ।
ਅੱਛਾ, ਇਹ ਵੀ ਠੰਡ ਮੰਨਦੀ ਹੈ।
ਹਾਂ ਹਾਂ ਹਾਂ, ਇਹ
ਹਾਂ,
ਹੋਊਗੀ ਹੋਊਗੀ। ਆ ਫੜ ਮੜੀ, ਬਹਿ ਬਹਿ ਬਹਿ, ਬਣ ਗਿਆ ਕੰਮ।
ਉਹ ਬਾਬਾ ਲੱਤ ਜੀ ਚੱਕ ਲੈ, ਕਿਤੇ ਆਪਣੀਆਂ ਨਾ ਰਹਿਣ।
ਨਾ ਨਾ,
ਚੱਲ ਚੱਲ ਬਾਬਾ, ਚੱਲ ਚੱਲ। ਪੰਜਵਾਂ ਛੇਵਾਂ ਪਾ ਦੇ, ਪੰਜਵਾਂ ਛੇਵਾਂ ਗੇਰ, ਪੰਜਵਾਂ ਛੇਵਾਂ।
ਉਹ ਪੰਜਵੇਂ ਛੇਵੇਂ ਨੂੰ ਇਹ ਫੋਰ ਟਰੈਕਟਰ ਹੈ, ਭੂਤਨੀ ਦੇ ਕੰਨ ਮਰੋੜੇ ਤੋਂ ਚੱਲਦੀ ਹੈ ਇਹ।
ਅੱਛਾ ਬਾਬਾ, ਰੋਕੀ ਬਾਬਾ, ਰੋਕੀ ਰੋਕੀ ਰੋਕੀ, ਰੋਕ ਦੇ, ਰੋਕ ਦੇ।
ਹਾਂ, ਉਹ ਕੀ ਕੀ ਹੋ ਗਿਆ, ਕੀ ਹੋ ਗਿਆ?
ਚਾਚੀ ਚਾਹ ਬਣ ਗਈ।
ਬਣਾਉਣੀ ਆ, ਮਾੜਾ ਜਿਹਾ ਹਰਾ ਪਾ ਦੇ।
ਪਾ ਦੇਣਾ ਚਾਚੀ। ਸਾਰੇ ਕੰਮ ਕਰਨੇ ਪੈਂਦੇ ਨੇ, ਪਹਿਲਾਂ ਰੇਹ ਪਾ ਕੇ ਆਏ, ਇਹ ਹਰਾ ਪਾ ਕੇ ਆਏ, ਪਤਾ ਨਹੀਂ ਕੰਮੇ ਕੀ। ਇੱਕ ਆਹ ਤਾਰਨੀ ਪਊਗੀ, ਚੱਲ ਫੇਰ ਤਾਰਾਂਗੇ। ਓ ਓ ਸੱਪ! ਓਏ ਏ ਚਾਚੀ, ਏ ਚਾਚੀ, ਏ ਸੱਪ, ਏ ਚਾਚੀ, ਸੱਪ, ਅ, ਸੱਪ ਦੇਖ ਤਾਂ ਚਾਚੀ, ਸੱਪ, ਸੱਪ, ਹਾਏ ਸੱਪ, ਐਡਾ ਵੱਡਾ ਚਾਚੀ ਸੱਪ ਹੈ।
ਵੇ ਕੀ ਹੋ ਗਿਆ ਬਿਮਾਰੀ ਪੈਣਿਆ? ਵੇ ਵੇ ਕੀ ਹੋ ਗਿਆ? ਕਿੱਥੇ ਆ? ਮੈਂ ਨਹੀਂ ਗਈ, ਕਿੱਥੇ ਆ? ਵੇ ਕਿੱਥੇ ਆ?
ਉੱਥੇ ਹੈ ਚਾਚੀ।
ਚੱਲ ਮੈਂ ਤੇਰੇ ਚਾਚੇ ਨੂੰ ਫੋਨ ਕਰਦੀ ਆਂਗੀ।
ਆ ਚਾਚੇ ਤੋਂ ਕਿੱਥੇ ਸਮੂਹਾ, ਐਡਾ ਬੜਾ ਕਾਲਾ ਕਾਲਾ ਸੱਪ ਹੈ ਚਾਚੀ।
ਹੋਰ ਕਿਹਨੂੰ ਬੁਲਾਈਏ?
ਉਹ ਬਾਬੇ ਨੂੰ ਬੁਲਾ ਰੌਣਕੀ ਨੂੰ।
ਤੇਰੇ ਕੋਲ ਨੰਬਰ ਹੈਗਾ?
ਨੰਬਰ ਤਾਂ ਹੈਗਾ ਤੀ। ਹਾਂ ਹਾਂ ਹੈਗਾ ਹੈਗਾ।
ਬੋਲੀ ਵੀ ਕਿਸੇ ਪਾਸੇ ਵੜ ਨਾ ਜਾਵੇ।
ਨਾ ਚਾਚੀ, ਮੈਂ ਨਹੀਂ ਦੇਖਦਾ, ਮੇਰੇ ਤਾਂ ਕੱਲੀ ਬਹੂ ਐ।
ਮੈਂ ਮਰ ਬਈ ਸਾਰਿਆਂ ਦੀ ਕੀ ਕੀ ਹੁੰਦੀ ਹੈਗੀ, ਤੇਰੇ ਚਾਚੇ ਦੇ ਕਿਹੜੇ ਚਾਰ ਪੰਜ ਨੇ, ਮੈਂ ਵੀ ਤੇ ਇੱਕੇ ਆਂਗੀ।
ਹਾਂ ਚਾਚੀ, ਮੈਨੂੰ ਆ ਬਹੁਤ ਡਰ ਲੱਗਦਾ ਚਾਚੀ, ਲੱਤਾਂ ਕੰਬਣ ਲੈ ਰਹੀਆਂ ਨੇ।
ਚੱਲ ਤੂੰ ਜਿਹੜਾ RONKI BABE ਦਾ ਨੰਬਰ ਕਹਿੰਦਾ ਸੀ ਉਹ ਬੋਲ।
ਹਾਂ, ਨੜਿਨਵੇਂ ਨੌ ਸੌ ਗਿਆਰਾਂ ਉਨਾਸੀ ਜ਼ੀਰੋ ਬਾਰਾਂ। ਹਾਏ ਹਾਏ, ਲਾ ਚਾਚੀ, ਛੇਤੀ ਲਾ।
ਚੱਲ ਮੈਂ ਲਾਉਣੀ ਆ।
ਆ ਇਹਨੂੰ ਰੋਕ ਰੋਕ, ਇਹਨੂੰ ਬੰਦ ਕਰ, ਬੰਦ ਕਰ।
ਕੀ ਕੀ ਹੋ ਗਿਆ, ਕੀ ਹੋ ਗਿਆ?
ਆ ਬੋਲ ਪਿਆ ਮੰਗਲੈਲ ਜਾਂ ਬੋਲ ਪਿਆ।
ਅੱਛਾ ਅੱਛਾ, ਫੋਨ ਆ ਗਿਆ, ਫੋਨ।
ਹਾਂ,
ਹੈਲੋ।
ਹੈਲੋ, RONKI BABE ਬੋਲਦੇ ਹੋ?
ਨਾ ਭਾਈ, ਸੁਨਾਰੇ ਬੋਲਦੇ ਆ। ਨਾ ਨਾ ਗੁੱਡੀ, ਬਾਬੇ ਬੋਲਦੇ ਆ। ਥੋੜਾ ਥੱਪਾ ਕਰਾਣਾ ਕੋਈ?
ਅੱਛਾ ਅੱਛਾ, ਹਾਂ ਬਾਬਾ ਸਾਡੇ ਤੋਂ ਨਾ ਸੱਪ ਵੜ ਗਿਆ।
ਸੱਪ ਵੜ ਗਿਆ? ਕੋਈ ਨਹੀਂ, ਸੱਪ ਕੱਢ ਦਾਂਗੇ ਬੀਬਾ। ਹਾਂ ਹਾਂ ਹਾਂ, ਕੱਢਦਾ ਨਾ, ਨਾਗ ਵੀ ਕੱਢਦਾ ਨਾ। ਕਿੱਡਾ ਕੁ ਵੱਡਾ?
ਖਾਸਾ ਕਈ ਫੁੱਟ ਦਾ ਹੈਗਾ। ਆ ਜਾਓ ਮਾੜਾ ਜਿਹਾ ਤੁਸੀਂ।
ਕੋਈ ਨਹੀਂ, ਕੋਈ ਨਹੀਂ, ਕੱਢਦਾ ਨਾ। ਕਿੱਥੇ ਜੇ ਕੋਠੀ ਆਪਣੀ?
ਅੱਛਾ ਕਿੱਧਰ ਆ? ਇੱਧਰ ਆਹੀ ਆ ਫਿਰਨੀ ਤੇ ਆਪਣੀ ਕੋਠੀ।
ਅੱਛਾ, ਆ ਗਏ ਆ ਗਏ ਆ ਗਏ, ਤੁਹਾਡੇ ਪਿੰਡ ਕਿੰਨੀ ਆਣ ਲੈ ਤੇ ਆ ਗਏ ਆ ਗਏ ਗੁੱਡੀ। ਚੰਗਾ, ਓਕੇ।
ਆਹੋ ਆਹੋ।
ਕਿੱਥੇ ਰੱਤੇ ਜਾਣਾ ਬਾਬਾ?
ਲੈ ਬਹਿ ਜਾ ਬਹਿ ਜਾ ਬਹਿ ਜਾ, ਸੱਪ ਫੜ ਕੱਢਣਾ ਕਿਸੇ ਨੂੰ। ਆ ਜਾ, ਦਿਹਾੜੀ ਬਣ ਗਈ ਅੱਜ ਦੀ, ਦਿਹਾੜੀ ਬਣ ਗਈ ਆਪਣੀ।
ਨਹੀਂ, ਰੱਤੇ ਜਾਣਾ, ਰੱਤੇ ਆ ਪਿੰਡ ਰੱਤੇ ਜਾਣਾ ਹੈ।
ਆਹੋ ਆਹੋ।
ਅੱਛਾ ਹੀ ਲਾਣਾ ਪਊ ਥੋੜੀ ਜਿਹੀ ਸਟਾਪ।
ਨਾ ਨਾ, ਹੁਣ ਤਾਂ ਗਰਮ ਹੋ ਰਹੀ ਹੈ, ਹੁਣ ਤਾਂ ਗਰਮ ਹੋ ਰਹੀ ਹੈ, ਹੁਣ ਨਾ ਟੈਨਸ਼ਨ ਲੈ।
ਅੱਛਾ ਕਰ ਫਿਰ ਕਰ। ਹਾਂ ਹਾਂ ਹਾਂ, ਚੱਲ ਬਾਬਾ।
ਅੱਜ ਦੀ ਦਿਹਾੜੀ ਤਾਂ ਵਧੀਆ ਬਣੂਗੀ ਆਪਣੀ।
ਹਾਂ ਹਾਂ, ਚੱਲ ਚੱਲ। ਠੀਕ ਹੈ, ਸੱਪ ਫੜਨਾ ਬਾਬਾ, ਮੈਂ ਫੜ ਲੂੰ ਫੜ ਲੂੰ।
ਫੜਨਾ ਫੜਨਾ, ਕੱਢਣਾ ਬਾਹਰ, ਕੱਢਣਾ ਬਾਹਰ।
ਹਾਂ, ਤੂੰ ਮੰਤਰ ਲਾ ਕੇ ਰੱਖੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ,
ਹਾਂ, ਬਾਕੀ ਮੈਂ ਜਾਣਾ, ਮੇਰਾ ਕੰਮ ਜਾਣੇ।
ਕੋਈ ਗੱਲ ਨਹੀਂ ਮਹਾ, ਕੋਈ ਗੱਲ ਨਹੀਂ। ਕਾਲਾ ਨਾਗ ਦੱਸਦੇ ਨੇ, ਕਾਲਾ ਨਾਗ।
ਉਹ ਚਾਹੇ ਡਬਲ ਹੋਵੇ ਪੰਜ ਸਰੀਆਂ ਵਾਲਾ, ਉਹ ਵੀ ਫੜ ਲੈਣਾ ਮੈਂ।
ਕੋਈ ਗੱਲ ਨਹੀਂ। ਗੁੱਡੀ ਦਾ ਫੋਨ ਆਇਆ, ਗੁੱਡੀ ਬੋਲਦੀ ਹੈ।
ਅੱਛਾ ਅੱਛਾ ਅੱਛਾ, ਕਿਸੇ ਮਾਤਾ ਨੇ ਕਰੇ।
ਹਾਂ ਹਾਂ ਹਾਂ,
ਰੋਕ ਦੇ ਬਾਬਾ।
ਆ ਰੱਤਾ ਪਿੰਡ ਆ ਗਿਆ।
ਹਾਂ ਹਾਂ, ਆਈ ਕੋਠੀ ਦੱਸੀ ਆ ਬਾਬਾ, ਰੋਕ ਰੋਕ।
ਲੈ ਲੈ ਲੈ। ਹਾਂ, ਆ ਕੋਠੀ ਹੈ। ਗੱਡੀ ਤਾਂ ਉਰੀ ਲਾ ਜੀਏ।
ਆ ਗੇਟ ਇੰਡੀਆ ਲਾ ਰੱਖੇ।
ਉਹ ਇਹ ਤਾਂ ਬਾਗੜ ਵਾਲਾ ਗੇਟ ਹੈ।
ਅੱਛਾ, ਇੱਧਰ ਦੀ ਜਾਣਾ।
ਹਾਂ ਹਾਂ, ਚੱਲ ਚੱਲ ਚੱਲ। ਆ ਬੀਨ ਮੈਨੂੰ ਫੜਾ ਦੇ।
ਆ ਵੀ ਫੜ ਮੰਗਲੈਲ,
ਉਹ ਐਂ ਲੰਘ ਜਾ ਥੱਲੋਂ ਦੀ ਯਾਰ, ਖੜੀ ਰਹਿਣ ਦੇ, ਖੜੀ ਰਹਿਣ ਦੇ।
ਉਹ ਆਪਣੀ ਫੋਰਚੂਨਰ ਲੈ ਜੂ ਕੋਈ। ਨਾ ਨਾ, ਤਾਰਾਂ ਚ ਵੜ ਜਾਏਗਾ। ਆ ਜਾ ਆ ਜਾ ਬਾਬਾ, ਆ ਜਾ।
ਚੱਲ ਚੱਲ ਚੱਲ, ਆ ਜਾ।
ਮੈਂ ਆ ਲਾ ਦਾਂ।
ਲਾ ਦੇ ਲਾ ਦੇ ਲਾ ਦੇ, ਛੇਤੀ ਲੰਘਿਆ। ਓਏ ਆ ਜਾ ਆ ਜਾ, ਭੂਤ ਨਹੀਂ ਦਿਆ।
ਆ ਗਿਆ ਆ ਗਿਆ।
ਆ ਜਾ ਆ ਜਾ।
ਉਹ ਤਾਂ ਛਾਲ ਚਕਾ ਦੇ।
ਓ ਭੂਤ ਨਹੀਂ ਦਿਆ।
ਉਹ ਮਹਾ ਕਿਤੇ ਸੱਪੇ ਆ ਗਿਆ ਬਾਬੇ। ਖੜਾ ਹੋ ਜਾ, ਖੜਾ ਹੋ ਜਾ।
ਓਏ ਉਹਨਾਂ ਦੇ ਘਰੇ ਜਾ ਕੇ ਨਾ ਡਿੱਗੀ ਯਾਰ, ਤੂੰ ਤਾਂ ਰਸਤੇ 'ਚ ਰੱਸੀਆਂ ਤੋਂ ਡਰੀ ਜਾਂਦਾ।
ਉਹ ਕਾਹਨੂੰ, ਮੈਂ ਇੱਕੋ ਲਖਤ ਆ ਗਿਆ, ਹਜੇ ਬੀਨ ਨਹੀਂ ਵਜਾਈ ਸੀ।
ਉਹ ਮਹਾ ਪਤਾ ਨਹੀਂ ਕੀ ਹੋ ਗਿਆ।
ਕੋਈ ਨਹੀਂ ਕੋਈ ਨਹੀਂ, ਕਿਸੇ ਨੇ ਨਹੀਂ ਦੇਖਿਆ, ਕਿਸੇ ਨੇ ਨਹੀਂ ਦੇਖਿਆ।
ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਭੱਜ ਲੈ ਭੱਜ ਲੈ।
ਭੱਜਣ ਨੂੰ ਬਾਬਾ ਫੌਜ ਚ ਭਰਤੀ, ਮੈਂ ਹੌਲੀ ਤੁਰ ਪਏ।
ਓਏ ਆ ਜਾ ਆ ਜਾ ਆ ਜਾ।
ਆ ਜਾ ਬਾਬਾ, ਆ ਜਾ।
ਉਹ ਬੈਠੇ ਨੇ ਸਰਦਾਰ।
ਹਾਂ ਬਾਬਾ, ਹਾਂ, ਬੈਠੇ ਨੇ।
ਚਾਚੀ, ਉਹ ਆ ਗਏ ਬਾਬੇ।
ਕੋਈ ਨਾ ਵੇ, ਆ ਜਾਣ, ਦੂਰੀ ਆਉਣਗੇ।
ਹੋਰ ਭਾਈ ਗੁੱਡੀ ਠੀਕ ਹੋ?
ਠੀਕ ਆ ਬਾਬਾ, ਠੀਕ ਆ, ਵਧੀਆ।
ਹੋਰ ਭਾਈ ਸੱਪ ਆਪਣੇ ਬੜਿਆ?
ਹਾਂ ਬਾਬਾ, ਉਹ ਤੂੜੀ 'ਚ ਅੱਡਾ ਬੜਾ ਸੱਪ ਹੈ, ਕਾਲਾ ਕਾਲਾ ਸੱਪ ਹੈ ਬਾਬਾ।
ਇਹ ਤਾਂ ਦੋ ਹਜ਼ਾਰ ਦਾ ਜੰਗਾੜ ਹੈਗੇ ਆ, ਬਣਦਾ ਹੈ। ਤੂੰ ਸੌਦਾ ਕਰ ਮਣਾ, ਸੌਦਾ ਕਰ।
ਅੱਛਾ ਅੱਛਾ, ਕਿੱਡਾ ਵੱਡ ਕਿੱਡਾ ਕ ਵੱਡਾ ਹੈ ਭਾਈ? ਆ ਫੜੀ ਬਾਬਾ ਮਗਲੈਲ। ਹਾਂ ਭਾਈ, ਦੱਸ ਕਿੱਡਾ ਕ ਸੱਪ ਹੈ?
ਬਾਬਾ, ਅੱਡਾ ਬੜਾ ਕਾਲਾ ਕਾਲਾ ਸੱਪ ਹੈ ਬਾਬਾ।
ਉਹ ਪਰਾਂ ਰੱਖ, ਬਾਬਿਆਂ ਤੇ ਚਾੜੇਗਾ, ਊਂ ਦੱਸ ਦੇ।
ਉਹ ਕੀ ਦੱਸਾਂ ਬਾਬਾ, ਤੂੜੀ ਬੰਦਾ ਦੀ ਸੱਪ ਹੈ ਅੱਡਾ ਬੜਾ।
ਅੱਛਾ, ਪੰਦਰਾਂ ਸੌ ਲੱਗਣਾ ਹੈ ਭਾਈ।
ਦੋ ਸੌ ਰੁਪਇਆ ਲੈ ਲਿਓ।
ਦੋ ਦੋ ਸੌ ਨੂੰ ਗੰਡਾਉਲ ਹੈ, ਦੋ ਸੌ ਲੈ ਲਿਓ ਕਹਿੰਦੇ।
ਹੋਰ
ਪੰਦਰਾਂ ਸੌ ਕਿਹਾ ਸੋਨੂੰ।
ਪੰਦਰਾਂ ਸੌ ਦਾ ਬਣਦਾ ਹੈ ਗੁੱਡੀ, ਦੋ ਸੌ ਚ ਤਾਂ ਗੰਡੋਲਾ ਨਹੀਂ ਫੜਦੇ ਅਸੀਂ।
ਸੂ
ਕਹਿਤਾ ਕਹਿਤਾ ਬਾਬਾ, ਸੂਟ ਨੂੰ ਅਸੀਂ ਦਾਜ ਦੇਣਾ?
ਸੂਟ ਲਾ ਦੂੰਗੀ ਨਾਲ। ਵਿਆਹ ਚੋਲੇ ਜੇ ਸਮਿਆ ਲਿਓ।
ਅੱਛਾ, ਚੋਲਾ ਕਹਿ, ਕਹਿੰਦੀ ਸੂਟ ਦੇ ਦਾਂਗੇ। ਨਾ ਨਾ ਨਾ, ਪੰਦਰਾਂ ਸੌ ਲੱਗਣਾ।
ਕਣਕ ਪਾ ਦੂੰਗੀ ਇੱਕ ਬੱਠਲ।
ਬਾਬੇ ਫੇਰ ਚੱਕੀ ਤੇ ਲਿਜਾਣ ਨੂੰ ਫਿਰਦੇ ਨੇਗਾ। ਤੂੰ ਪੈਸਿਆਂ ਦੀ ਗੱਲ ਕਰ ਮਾਤਾ, ਸੱਪ ਮੋਟਾ ਹੋਵੇ, ਛੋਟਾ ਹੋਵੇ, ਵੱਡਾ ਹੋਵੇ, ਮਤਲਬ ਉਹ ਇੱਕੋ ਹੋ ਗਿਆ ਤਾਂ ਬਾਬਾ। ਹਾਂ, ਆਹ ਤਾਂ ਜ਼ਹਿਰੀਲਾ ਹੋਵੇ ਨਾ ਹੋਵੇ, ਰੁਪਈਆ ਪੰਦਰਾਂ ਸੌ ਹੀ ਲੱਗਣਾ।
ਹਾਂ
ਪੰਦਰਾਂ ਪੰਦਰਾਂ ਸੌ ਨਹੀਂ ਹੈਗਾ, ਘੱਟ ਕਰ ਲੋ।
ਘੱਟ ਨੂੰ ਬਾਬੇ ਦਰੀਆਂ ਵੇਚਦੇ ਨੇ, ਉਹੀ ਬੁੜੀਆਂ ਵਾਲਾ ਕੰਮ ਯਾਰ ਬਾਬੇ।
ਹਾਂ, ਤੁਸੀਂ ਮਾਤਾ ਜੇ ਕਢਾਲਾ ਸੱਪ ਤਾਂ ਕਰੋ ਰੇਟ, ਨਹੀਂ ਫਿਰ ਅਸੀਂ ਚੱਲਦੇ ਬਣੇ ਅੱਗੇ।
ਹਾਂ, ਆਪਦਾ ਫੜ ਲਿਓ ਫਿਰ। ਚੱਲ ਬਾਬਾ।
ਜਾਣਾ ਕਾਹਨੂੰ ਆ, ਸੱਪ ਤੇ ਕਢਾਉਣਾ, ਖੜ ਜਾ।
ਚਾਚੀ, ਕਹਦੇ ਬਾਬੇ ਲੈ ਜਾਣਗੇ ਫੜ ਕੇ ਸੱਪ, ਮੈਂ ਤੂੜੀ ਨਹੀਂ ਪਾਣੀ।
ਤੂੰ ਖੜ ਜਾਗਾ ਵੇ, ਤੂੰ ਦੇਣੇ ਆਗੇ।
ਲੈ ਚਾਚੀ।
ਬਾਬਾ, ਉਹੀ ਬੁੜੀਆਂ ਵਾਲਾ ਕੰਮ ਹੈ ਇਹਨਾਂ ਦਾ, ਮੈਂ ਤੈਨੂੰ ਬਾਤ
ਇਹਨਾਂ ਨੂੰ ਤਾਂ ਐ ਦੀ ਜਿਵੇਂ ਸੂਟ ਵੇਚਣ ਆਏ ਆਪਾਂ ਵੀ ਰੇਟ ਘਟਾ ਦੋ।
ਕਹਿੰਦੀ ਠੀਕ ਠੀਕ ਲਾ ਲੈ।
ਸੱਪ ਫੜਨਾ, ਸੱਪ ਜ਼ਹਿਰੀਲਾ ਬਹੁਤ ਹੈ, ਦੋ ਹਜ਼ਾਰ ਚੌਵੀ ਦਾ ਸੱਪ ਹੈ।
ਬਾਬਾ ਦੇਖ ਕੇ ਕਰ ਲੋ।
ਕਹਿੰਦੀ ਫੇਰ ਕਹਿੰਦੀ ਦੇਖ ਕੇ ਕਰ ਲੋ। ਤੂੰ ਬਾਬਾ ਸੂਟ ਵੇਚ
ਸੌ ਪੰਜਾਹ ਫੇਰ ਲੈ ਜਿਓ,
ਮੈਨੂੰ ਕਰਨ ਦੇ ਗੱਲ
ਹੈ।
ਸੌ ਪੰਜਾਹ ਫੇਰ ਲੈ ਜਿਓ।
ਗੁੱਡੀ, ਮੈਂ ਤੈਨੂੰ ਦੱਸਾਂ, ਅੱਜ ਕੱਲ ਦੋ ਹਜ਼ਾਰ ਚੌਵੀ ਦੇ ਸੱਪ ਚੱਲ ਰਹੇ ਨੇ, ਬਹੁਤ ਜ਼ਹਿਰੀਲੇ ਨਾਗ ਨੇ। ਪੰਦਰਾਂ ਸੌ ਦਾ ਬਣਦਾ, ਪੰਦਰਾਂ ਸੌ ਦਾ ਬਣਦਾ ਗੁੱਡੀ, ਨਾ ਪੰਦਰਾਂ ਸੌ ਤੋਂ ਘੱਟ ਠੈਨੀ ਨਹੀਂ ਹੋਣੀ।
ਨਵੇਂ ਸਾਲ ਤੇ ਆਏ ਨੇ, ਨਵੇਂ ਸਾਲ ਤੇ ਕਹਦੇ।
ਜੇ ਕੱਢਣਾ ਸੱਪ ਤਾਂ ਦੱਸੋ।
ਚੱਲ ਪੰਜਾਹ ਹੋਰ ਵੱਧ ਲੈ ਲਿਓ, ਢਾਈ ਸੌ ਦੇ ਦਿੰਦੇ ਆ।
ਢਾਈ ਸੌ ਕਿੱਥੇ, ਸੌ ਰੁਪਏ ਦਾ ਗੁੱਡੀ ਤੇਲ ਫੁੱਕਿਆ ਆ, ਸਾਡੀ ਗੱਡੀ ਸੌ ਰੁਪਏ ਦਾ ਤੇਲ ਖਾ ਗਈ ਉਰੇ ਆੜ ਤੱਕ ਦਾ।
ਬਾਹਰ ਖੜੀ ਐ ਅੰਡੋਵਾ ਖੜੀ ਐ, ਕਿਹੜੀ ਅਨੋਵਾ, ਅੰਡੋਵਾ ਕੀ ਅਨੋਵਾ ਖੜੀ ਐ।
ਨੋਵਾ ਨੋਵਾ।
ਬਾਬਾ, ਵੀਹ ਰੁਪਏ ਵੱਧ ਲੈ ਲਿਓ।
ਉਹ ਯਾਰ ਜੇ ਕਢਾਣਾ ਕਢਾਓ, ਨਹੀਂ ਅਸੀਂ ਅੱਗੇ ਹੋਰ ਵੀ ਆਟਾ ਉੱਟਾ ਹੀ ਮੰਗ ਲਾਂਗੇ।
ਚੱਲ ਬਾਬਾ, ਇਹਨਾਂ ਦੇ ਲੱਛਣ ਨਹੀਂ ਹੈਗੇ।
ਵੇ ਰੁਕ ਜਾ, ਰੁਕ ਜਾ, ਰੁਕ ਜਾ, ਕੜਾ ਮੰਗ ਕੜਾ, ਰੁਕ ਜਾ, ਰੁਕ ਜਾ।
ਰੁਕ ਜਾ ਬਾਬਾ, ਬਾਬਾ ਰੁਕ ਜਾ। ਚਾਚੀ, ਪੰਜ ਸੌ ਦੇ ਦਾਂਗੇ ਚਾਚੀ।
ਪੰਜ ਸੌ ਦੇ ਦਾਂ, ਚੱਲ ਪੰਜ ਸੌ
ਨਾ ਨਾ ਸੋਡੀ ਨਾ ਸਾਡੀ, ਰੁਪਈਆ ਹਜ਼ਾਰ ਲੱਗੂਗਾ। ਨਹੀਂ
ਹਜ਼ਾਰ ਲੱਗੂ,
ਕੱਢ
ਬਾਬੇ ਨਹੀਂ।
ਕਢਾਣਾ ਕਢਾਓ।
ਦੋ ਬਾਬਾ, ਕੱਢ ਦੋ, ਕੱਢ ਦੋ
ਹੈਂ,
ਕੱਢ ਦੇ ਬਾਬਾ,
ਬਾਬਾ,
ਲੈ
ਚੱਲ ਦੇ ਦਾਂ।
ਮੈਨੂੰ ਡਰ ਲੱਗਦਾ।
ਫਿਰ ਮੈਂ ਕਿੱਥੇ ਕਿੱਥੇ ਜੇ ਦੇਖਿਆ ਤੀ?
ਉਹ ਉੱਥੇ ਦੇਖਿਆ ਦੀ ਬਾਬਾ।
ਆ ਬਾਬਾ, ਆ ਲਾ ਤੂੰ ਬੀਨ ਜੀ ਲਾ, ਮੈਂ ਦੇਖਦਾ।
ਕਿਹੜੇ ਪਾਸੇ ਦੇਖਿਆ ਤੀ?
ਬਾਬਾ ਉਰੇ ਹੈ।
ਲੈ ਪਰਾਂ ਪਰਾਂ ਹੋ ਲੋ, ਪਰਾਂ ਪਰਾਂ ਹੋ ਲੋ ਗੁੱਡੀ।
ਪਿੱਛੇ ਹੋ ਜਾ, ਪਿੱਛੇ।
ਇੱਥੇ ਦੀ ਇੱਥੇ
ਹਾਂ ਹਾਂ ਬਾਬਾ, ਹਾਂ।
ਉਹ ਖੜਾ ਹੋ ਲੈ ਯਾਰ, ਕਿਹੜੇ ਕੋਬਰੇ ਫੜੇਗਾ ਤੂੰ?
ਉਹ ਭੂ ਭੂਤਨੀ ਦੇ ਨੇ ਗਾਡਰੇ ਉੱਤੇ ਲਾ ਰੱਖਿਆ, ਮੇਰਾ ਕੀ ਕਸੂਰ ਹੈ?
ਉਹ ਪੈ ਪੈ ਗਾਡਰ ਨੂੰ ਇਹ।
ਅੱਛਾ ਪੈ ਪੈ ਚੱਲ।
ਦੁਬਾਰੇ ਲਾ, ਦੁਬਾਰੇ ਮੈਂ ਫੜੂੰਗਾ।
ਉਹ ਭੂਤਨੀ ਦਿਆ।
ਉਹ ਬਾਬਾ ਲੱਗਿਆ, ਮੈਨੂੰ ਲੱਗਿਆ, ਇਹ ਤੇ ਲੱਗਿਆ।
ਲੱਗਿਆ ਲੈ।
ਦੁਬਾਰੇ ਲਾ, ਦੁਬਾਰੇ ਲਾ। ਨਾ ਭਾਈ
ਮੈਨੂੰ ਲੱਗਦਾ ਭਗਤਾ ਇੱਥੇ ਨਹੀਂ ਹੈਗੇ। ਉਹ ਕੋਈ ਬਿੱਲੀ ਬੁੱਲੀ ਦਾ ਬੱਚਾ ਦੇਖ ਲਿਆ ਹੋਣਾ ਮੁੰਡਿਆ ਤੇ।
ਨਾ ਬਾਬਾ,
ਬਾਬਾ ਮੈਨੂੰ ਹੈ ਲੱਗਦਾ ਇੱਧਰ ਨਾ ਵਗ ਗਿਆ ਹੋਵੇ ਅੰਦਰ।
ਨਿਗਾਹ ਰੱਖੀ ਸੀ।
ਇੱਧਰ ਕੀ ਸਮਾਨ ਸੱਪਾ ਪਿਆ ਕੋਈ?
ਹਾਂ ਬਾਬਾ, ਪੇਟੀ ਪਈ ਹੈ ਮੇਰੀ ਦਾਦੀ ਦੀ।
ਠੰਡ ਦਾ ਟਾਈਮ ਹੈ, ਫਿਰ ਉਹ ਪੇਟੀ ਦੇ ਥੱਲੇ ਹੋਊਗਾ, ਤੈਨੂੰ ਪੱਕਾ ਕਹਿਤਾ ਮੈਂ। ਇੱਥੇ ਤਾਂ ਹੈ ਹੀ ਨਹੀਂ, ਇੱਥੇ ਤਾਂ ਇਹਨੇ ਕੋਈ ਬਿੱਲੀ ਬੁੱਲੀ ਦਾ ਬੱਚਾ ਦੇਖੇ।
ਉਰਾ ਫੜਾ ਬਾਬਾ,
ਆਜੋ ਬਾਬਾ, ਉਧਰ ਆਜੋ ਫਿਰ।
ਆ ਫੜਾ ਬਾਬਾ ਮੈਨੂੰ, ਤੂੰ ਆ ਫੜ।
ਆਏ ਲੈ ਤੂੰ ਲਾ ਫਿਰ।
ਕਿਹੜੀ ਲਾ ਦਾ? ਨਾਗਣ ਵਾਲੀ ਲਾ ਦਾ।
ਨਾਗਣ ਵਾਲੀ ਲਾ ਦੇ, ਨਾਗਣ ਵਾਲੀ। ਚੱਲ ਚੱਲ ਅੱਗੇ ਚੱਲ, ਪਰਾਂ ਰਹਿ ਬੱਚੀ ਤੂੰ ਪਰਾਂ ਰਹਿ, ਬਹੁਤ ਖੋਟਾ ਜ਼ਹਿਰੀਲੇ ਨਾਗ ਨੇ।
ਚੱਲ ਫਿਰ ਇੱਥੋਂ ਸਟਾਰਟ ਕਰ ਲੈ ਬਾਬਾ।
ਓਏ ਇੱਧਰ ਆ ਜਾ, ਇੱਧਰ ਤਾਂ ਬਿੱਲੀ ਬੁੱਲੀ ਦਾ ਬੱਚਾ ਦੇ।
ਉਹ ਖੜ ਜਾ, ਖੜ ਜਾ, ਐ ਜਾਵਾਂਗੇ ਮੇਲ।
ਅੱਛਾ ਅੱਛਾ ਠੀਕ ਹੈ ਠੀਕ ਹੈ, ਪਰਾਂ ਰਹਿ, ਪਰਾਂ ਪਰਾਂ ਪਰਾਂ
ਉਰੇ ਆ, ਉਰੇ ਗਾਹਾਂ ਆ ਜਾ, ਗਾਹਾਂ ਆ। ਝੂਠ ਚੱਕ ਕੇ ਦੇਖ ਪਰਾਂ ਬਾਬਾ। ਉਹ ਪਰਾਂ ਹੋ ਲੈ ਪਰਾਂ, ਉਹੀ ਪਜਾਮਾ ਗਿੱਲਾ ਕਰਤਾ ਭੂਤਨੀ ਦੇ ਨੇ।
ਪਰਾਂ ਹੋ ਲੈ, ਬਹੁਤ ਜ਼ਹਿਰੀਲੇ। ਇੱਥੇ ਨਹੀਂ ਹੈਗਾ ਚੇਲਿਆ, ਮੈਨੂੰ ਲੱਗਦਾ ਪੇਟੀ ਥੱਲੇ, ਕਿਉਂ ਸਿਆਲ ਦੇ ਦਿਨ ਨੇ, ਠੰਡ ਲੱਗਦੀ ਹੈ ਸੱਪਾਂ ਨੂੰ ਵੀ।
ਐਡੇ ਕ ਸੱਪ ਤੋਂ ਡਰ ਗਏ ਬਾਬਾ। ਉਹ ਯਾਦ ਹੈ ਜਦੋਂ ਮੈਂ ਪੰਜ ਸਿਰਾਂ ਵਾਲਾ ਫੜਿਆ ਸੀ?
ਹਾਂ ਹਾਂ ਉਹ ਯਾਦ ਹੈ ਮੇਰੇ।
ਆ
ਚੱਲ ਚੱਲ ਚੱਲ, ਮਾੜਾ ਦੇਖ ਕੇ ਚੇਲਿਆ। ਉਹ ਚੇਲਿਆ ਤੂੰ ਐਂ ਕਰ, ਉਧਰ ਪੇਟੀ ਥੱਲੇ ਦੇਖ। ਉਹ ਖੜ ਜਾਓ ਭਾਈ ਤੁਸੀਂ ਉਰੀ ਰੁਕ ਜਾਓ, ਬਹੁਤ ਜ਼ਹਿਰੀਲਾ ਨਾਗ ਹੈ। ਦੇਖ ਚੇਲਿਆ ਦੇਖ, ਅਸੀਂ ਉਰੇ ਬੈਠੇ ਆ, ਦੇਖ ਦੇਖ ਗੌਰ ਨਾਲ।
ਪੂਰੀ ਬਾਬਾ, ਪਿੱਛੇ ਰਹੀ, ਪਿੱਛੇ ਰਹੀ, ਮੈਂ ਦੇਖਦਾ ਆਪੇ। ਓ ਬਾਬਾ, ਓ ਬਾਬਾ ਉਰੇ ਆ।
ਓਏ ਹਾਂ ਚੇਲਿਆ ਆ ਗਿਆ, ਚੇਲਿਆ ਆ ਗਿਆ ਆ ਗਿਆ। ਉਹ ਕੀ ਹੋ ਗਿਆ?
ਓ ਬਾਬਾ ਫਸ ਗਿਆ।
ਉਹ ਫਸ ਗਿਆ ਯਾਰ, ਪੂਛ ਫੜ ਕੇ ਬਾਹਰ ਕੱਢ ਲੈ ਯਾਰ।
ਬਾਬਾ ਸੱਪ ਨਹੀਂ ਯਾਰ, ਮੈਂ ਫਸ ਗਿਆ।
ਤੂੰ ਫਸ ਗਿਆ,
ਓਏ ਆਹੋ, ਮੈਨੂੰ ਕੱਢ ਫੇਰ ਇਹ ਸੱਪ ਕੱਢੂ।
ਖੜ ਜਾ ਫਿਰ, ਰੁਕ ਜਾ ਇੱਕ ਮਿੰਟ।
ਓਏ ਆ ਤਾਂ ਕੱਢ ਦੇ ਯਾਰ।
ਓਏ ਆ ਗਿਆ, ਮੈਂ ਉਹਨੂੰ ਬੁਲਾ ਲਿਆ ਮੈਂ। ਉਹ ਭਾਈ ਗੁੱਡੀ ਫਸ ਗਿਆ, ਆ ਜਾਓ ਮਰੇ, ਆ ਜਾਓ। ਉਹ ਉਰੇ ਆ ਜਾਓ। ਉਹ ਭੂਤਨੀ ਦਾ ਮੇਰਾ ਚੇਲਾ ਪੇਟੀ ਥੱਲੇ ਫਸ ਗਿਆ, ਉਹਨੂੰ ਕਢਾ ਦੇ, ਸੱਪ ਕੋਈ ਨਹੀਂ ਫਸਿਆ। ਓਏ ਆ ਜਾਓ ਆ ਜਾਓ ਯਾਰ ਆ ਜਾਓ। ਆ ਤੂੰ ਵੀ ਆ ਗੁੱਡੀ, ਤੂੰ ਵੀ ਆਇਆ, ਬਹੁਤ ਭਾਰੀ ਬਾਬਾ ਉਹ।
ਉਹ ਕੱਢਦਾ ਯਾਰ।
ਓਏ ਆ ਜਾ ਗੁੱਡੀ, ਮੇਰਾ ਚੇਲਾ ਫਸ ਗਿਆ। ਲੈ ਬਸ ਬਸ ਬਸ। ਉਹ ਚੇਲਿਆ, ਤੈਨੂੰ ਬੀਣ ਵਜਾ ਨੂੰ ਕਿਹਾ ਸੀ ਯਾਰ, ਪੇਟੀ ਥੱਲੇ ਵੜਨ ਨੂੰ ਥੋੜੀ ਕਿਹਾ ਸੀ।
ਉਹ ਬਾਬਾ, ਮੈਨੂੰ ਲੱਗਿਆ ਸੱਪ ਪੇਟੀ ਥੱਲੇ ਐ।
ਉਹ ਫਿਰ ਬੀਣ ਵਜਾ ਕੇ ਕੱਢ ਲਾਂਦਾ।
ਬਜਾਈ ਤਾਂ ਬੀਣੇ ਸੀ, ਆਏ ਕੀ ਪਤਾ ਵੀ ਆਪਦੀ ਵੱਜ ਜੂ।
ਫੇਰ ਬਸ ਹੁਣ ਬਣ ਗਿਆ ਕੰਮ।
ਉਹ ਖੜ ਜਾ, ਖੜ ਜਾ, ਦਮ ਲੈ ਲੈ, ਕੱਢਾਂਗੇ ਕੱਢਾਂਗੇ।
ਮੈਨੂੰ ਤਾਂ ਲੱਗਦਾ ਨਹੀਂ ਜਿਹੜੇ ਹਿਸਾਬ ਨਾਲ ਤੈਨੂੰ ਕੱਢਿਆ ਵੀ ਕੋਈ ਨਾ ਕੱਢੇਗਾ ਤੂੰ।
ਕੱਢੂੰਗਾ ਬਾਬਾ, ਕੱਢੂੰਗਾ।
ਅੱਛਾ।
ਲੈ ਬਾਬਾ, ਸੱਪ ਬਾਹੋ ਖੋਟਾ ਖੂੰਜੇ 'ਚ ਬੈਠੇ।
ਅੱਛਾ।
ਉਹ ਬਾਬਾ, ਇਹਨਾਂ ਨੂੰ ਮਾਲਕਾਂ ਨੂੰ ਬਾਹਰ ਭੇਜ, ਫੇਰ ਕੱਢੂਗਾ, ਡਰ ਜਾਣਗੇ।
ਉਹ ਭਾਈ ਤੁਸੀਂ ਬਾਹਰ ਜਾਓ, ਬਹੁਤ ਜ਼ਹਿਰੀਲਾ ਨਾਗ ਹੈ, ਬੱਚਾ ਕਹਿੰਦਾ ਬਹੁਤ ਖੋਟਾ ਨਾਗ ਲੈ ਰਿਹਾ ਅੰਦਰ।
ਬਹੁਤ ਖੋਟਾ ਹੈ ਬਾਬਾ, ਹੱਥ ਤੇ ਆ ਗਿਆ ਸੀ ਉਹ।
ਅੱਛਾ,
ਡੰਗ ਮਾਰੀ ਹੁੰਦੀ ਹੱਥ ਤੇ ਆਉਣ ਨੂੰ ਕਬੂਤਰ ਹੈ।
ਹਾਂ ਹਾਂ ਹਾਂ, ਡੰਗ ਮਾਰੀ ਹੁੰਦੀ।
ਹਾਂ ਹਾਂ ਹਾਂ,
ਉਹ ਭਾਈ ਤੁਸੀਂ ਬਾਹਰ ਜਾਓ ਬਾਹਰ, ਬਾਬਾ ਕੱਢਦਾ ਕੱਢਦਾ ਨਾਗ।
ਜਾਓ ਬਈ ਜਾਓ, ਡਰ ਜਾਓਗੇ ਤੁਸੀਂ।
ਲੈ ਕੱਢ ਫਿਰ ਚੱਲਿਆ।
ਉਹ ਕਿਹੜਾ ਨਾ ਆ ਗਿਆ ਯਾਰ, ਕੁਛ ਨਹੀਂ ਹੈਗਾ, ਉਹ ਘਰ ਕੇ ਮੈਂ ਇਹਨਾਂ ਨੂੰ ਬਾਹਰ ਭੇਜਤਾ, ਕਹੂੰਗਾ ਫੜ ਲਿਆ ਤੂੰ, ਪੰਦਰਾਂ ਸੌ ਲੈਂਦਾ ਬਣ ਯਾਰ।
ਉਹ ਚੱਲ ਚੱਲੀਏ ਫਿਰ, ਚੱਲ
ਖੜ ਜਾ, ਮੈਂ ਉਹੀ ਜਾਣ ਕੇ ਡਰਾਮਾ ਕਰਦਾ।
ਕਰ ਲੈ ਕਰ ਲੈ।
ਤੂੰ ਇੱਧਰ ਹੋ, ਇੱਧਰ। ਬਾਬਾ, ਬਾਗੀਆਂ ਸੰਗਤਾਂ ਬਾਹਰ।
ਹਾਂ ਬਾਗੀਆਂ ਬਾਗੀਆਂ, ਫੜ ਲਿਆ
ਫੜ ਲਿਆ, ਫੜ ਲਿਆ, ਫੜ ਲਿਆ, ਫੜ ਲਿਆ।
ਫੜ ਲਿਆ ਫੜ ਲਿਆ ਫੜ ਲਿਆ ਫੜ ਲਿਆ ਫੜ ਲਿਆ ਬਾਈ, ਲਿਆ ਲਿਆ ਇਹਨੂੰ ਲਿਆ।
ਫੜ ਫੜ, ਡਰ ਜਾਣਗੇ ਬਾਬਾ, ਡਰ ਜਾਣਗੇ।
ਅੱਛਾ ਅੱਛਾ, ਆ ਜਾ ਆ ਜਾ।
ਬਾਬਾ ਖੋਟਾ ਡੱਬੇ 'ਚ ਬੰਦ ਕਰ ਲਿਆ ਬਾਬਾ।
ਅੱਛਾ ਅੱਛਾ, ਆ ਜਾ ਆ ਜਾ। ਆ ਫੜ ਲਿਆ ਗੁੱਡੀ, ਨਾਗ ਫੜ ਲਿਆ ਬਾਬੇ ਨੇ।
ਐ ਭਾਈ, ਫੜਤਾ ਸੋਡਾ ਨਾਗ।
ਹਾਂ ਹਾਂ, ਚੱਲ ਚੱਲ ਚੱਲ। ਲੈ ਪੰਦਰਾਂ ਸੌ ਰੁਪਏ ਦਿਓ ਭਾਈ,
ਹਾਂ ਹਾਂ,
ਗੱਲ ਤਾਂ ਹਜ਼ਾਰ ਚ ਹੋਈ ਤੀ।
ਉਹ ਹਜ਼ਾਰ ਦੇ ਦੋ, ਹਜ਼ਾਰ ਦੇ ਦੋ, ਹਜ਼ਾਰ ਚ ਹੋਈ ਸੀ।
ਹਜ਼ਾਰ ਦੇ ਦੋ, ਚੱਲ ਹਜ਼ਾਰ ਦੇ ਦੋ।
ਚੱਲ ਹਜ਼ਾਰ ਦੇ ਦਾਂਗੇ।
ਚੱਲ ਉਹ ਫੜਾ ਲਿਆ ਬਈ ਸਰਦਾਰ ਤੋਂ।
ਲੈਨੇ ਆ ਜੀ, ਲੈਨੇ। ਚਾਚੀ ਦਿਓ ਹਜ਼ਾਰ ਰੁਪਇਆ ਦਿਓ ਇਹਨਾਂ ਨੂੰ ਦਈਏ।
ਚੱਲ ਲਿਆ।
ਉਹ ਗੂਗਲ ਪੇ ਚੱਲਦਾ ਭਾਈ?
ਹਾਂ, ਚੱਲਦਾ ਬਾਬਾ।
ਗੂਗਲ ਪੇ ਕਰ ਦੇ, ਬਾਬੇ ਕੋਲੇ ਚੱਲਦਾ ਨੜਿਨਵੇਂ ਨੌ ਇੱਕ ਇੱਕ ਸੱਤ ਨੌ ਜ਼ੀਰੋ ਇੱਕ ਦੋ ਤੇ ਕਰ ਦੇ।
ਉਹੀ ਕਰਦੇ ਬਾਬੇ ਦੇ ਨੰਬਰ ਤੇ ਕਰਦੇ।
ਸਕੈਨ, ਹਾਂ ਸਕੈਨ, ਅੱਛਾ ਸਕੈਨਰ ਕੱਢਾਂ।
ਸਕੈਨਰ ਕੱਢ ਦੇ ਯਾਰ, ਸਕੈਨਰ ਕੱਢ ਦੇ।
ਲੈ ਬਈ ਗੁੱਡੀ, ਇਹ ਤੇ ਕਰ ਦੇ।
ਲੈ ਹੋ ਗਏ ਬਾਬਾ।
ਹੋ ਗਏ, ਚੱਲ ਬਾਬਾ, ਹੋ ਗਏ, ਹੋ ਗਏ।
ਚੱਲ ਠੀਕ ਆ ਭਾਈ,
ਚੰਗਾ।
ਬਾਬਾ ਚਾਹ ਪੀ ਜਾਂਦੇ।
ਬਸ ਬਸ ਕੋਈ ਇਕੱਠੀ ਆ ਆਪਣੀ।
ਨਾ ਨਾ ਨਾ, ਕੋਈ ਨਾ, ਕੋਈ ਨਾ। ਆ ਜਾ ਬਾਬਾ, ਆ ਜਾ।
ਉਹ ਫੜ ਲਿਆ ਚੇਲਿਆ,
ਉਹ ਕਿਹੜਾ ਫੜ ਲਿਆ ਯਾਰ, ਮੈਨੂੰ ਲੱਗਦਾ ਆਪਣੇ ਵਾਲਾ ਵੀ ਉੱਥੇ ਹੀ ਰਹਿ ਗਿਆ, ਤੂੰ ਤੁਰ ਪੈ।
ਭੱਜ ਲੈ ਭੱਜ ਲੈ ਫਿਰ ਭੱਜ ਲੈ ਭੱਜ ਲੈ ਚੇਲਿਆ, ਭੱਜ ਲੈ।
ਓਏ ਆ ਪਕਾ ਉਹਨਾਂ ਦਾ।